ਗੁਰੂ ਨਾਨਕ ਦੇਵ ਮਹਾਰਾਜ ਜੰਗਲ ਵਿੱਚ ਬੈਠੇ ਹੋਏ ਸ਼ਬਦ ਦਾ ਉਚਾਰਨ ਕਰਦੇ ਹਨ। ਮਰਦਾਨਾ ਰਬਾਬ ਵਜਾ ਰਿਹਾ। ਸ਼ਬਦ ਦੀ ਆਵਾਜ਼ ਦੂਰ ਤੱਕ ਜਾਂਦੀ ਹੈ। ਜਿੱਥੇ ਜਿੱਥੇ ਤੱਕ ਸ਼ਬਦ ਦੀ ਆਵਾਜ਼ ਜਾਂਦੀ ਹੈ, ਜਿਸ ਵਸਤੂ ਨੂੰ ਟੱਚ ਹੁੰਦਾ ਹੈ ਸ਼ਬਦ ਦਾ, ਉਸ ਨੂੰ ਸ਼ੁੱਧੀ ਤੇ ਪਵਿੱਤਰਤਾ ਹਾਸਲ ਹੁੰਦੀ ਹੈ, ਕਿਉਂਕਿ ਸ਼ੁੱਧ ਵਸਤੂ ਤੇ ਪਵਿੱਤਰ ਵਸਤੂ ਦੁਨੀਆ ਵਿੱਚ ਵਾਹਿਗੁਰੂ ਜਾਂ ਉਸ ਦਾ ਭਜਨ ਹੀ ਹੈ। ਇਸੀ ਤਰ੍ਹਾਂ ਜਿੱਥੇ ਜਿੱਥੇ ਜਿਸ ਵਸਤੂ ਨਾਲ ਸ਼ਬਦ ਦਾ ਟੱਚ ਹੋਇਆ, ਉਸ ਨੂੰ ਸ਼ੁੱਧੀ ਤੇ ਪਵਿੱਤਰਤਾ ਹਾਸਲ ਹੋਈ। ਮਰਦਾਨੇ ਨੇ ਰਬਾਬ ਰੱਖ ਦਿੱਤਾ, ਸਾਹਮਣੇ ਕੀ ਦੇਖਿਆ? ਇੱਕ ਮੁਰਦਾ ਪਿਆ ਹੋਇਆ। ਐ ਸਰੀਰ ਵਿੱਚੋਂ ਜਦੋਂ ਸੂਖਸ਼ਮ ਸਰੀਰ ਦੇ ਸਹਿਤ ਜੀਵਾਤਮਾ ਚਲਿਆ ਜਾਂਦਾ ਹੈ, ਇਹਨੂੰ ਮੁਰਦਾ ਕਹਿ ਕੇ ਪੁਕਾਰਦੇ ਹਨ। ਮੁਰਦਾ ਜਾਣ ਕੇ ਆਪਣੇ ਆਪਣੇ ਮੁਲਕਾਂ ਜਾਂ ਮਜ਼ਹਬ ਮਿੱਲਤ ਦੇ ਰਸਮ ਰਿਵਾਜ ਦੇ ਅਨੁਸਾਰ ਕੋਈ ਇਸ ਨੂੰ ਦਫਨਾਉਂਦਾ ਹੈ, ਕੋਈ ਇਸ ਦਾ ਸੰਸਕਾਰ ਕਰਦਾ ਹੈ, ਕੋਈ ਇਸ ਨੂੰ ਜਲ ਆਦਿ ਪ੍ਰਵਾਹ ਕਰ ਦਿੰਦਾ ਹੈ। ਕਿਉਂਕਿ ਅਗਰ ਐਸਾ ਨਾ ਕੀਤਾ ਜਾਵੇ, ਇਹਦੇ ਵਿੱਚ ਕੀੜੇ ਚਲੇ ਜਾਣ, ਬਦਬੂ ਫੈਲ ਜਾਂਦੀ ਹੈ, ਇਹਦੀ ਬੁਰੀ ਹਾਲਤ ਹੁੰਦੀ ਹੈ। ਇਸ ਕਰਕੇ ਹੀ ਇਉਂ ਇੱਕ ਮੁਰਦਾ ਪਿਆ ਹੋਇਆ ਹੈ। ਸੋ ਮੁਰਦੇ ਵੱਲ ਇੱਕ ਤਾਮਸੀ ਜੋਨੀ ਦਾ ਜਾਨਵਰ ਬਘਿਆੜ, ਜਿਸ ਦੀ ਕੁਦਰਤ ਨੇ ਖੁਰਾਕ ਹੀ ਮਾਂਸ ਬਣਾਇਆ, ਉਹ ਆ ਰਿਹਾ, ਜਿਸ ਦਾ ਸਰੀਰ ਬੜਾ ਦੁਬਲਾ ਤੇ ਕ੍ਰਿਸ਼ ਹੈ। ਉਸ ਨੂੰ ਦੇਖ ਕੇ ਮਰਦਾਨੇ ਨੇ ਕੀ ਦੇਖਿਆ? ਉਹ ਬਘਿਆੜ ਉਸ ਮੁਰਦੇ ਦੇ ਚਾਰ ਚੁਫੇਰੇ ਫਿਰਦਾ, ਪਰ ਮੁਰਦੇ ਨੂੰ ਖਾਂਦਾ ਨਹੀਂ, ਖਾਧਾ ਨਹੀਂ, ਵਾਪਸ ਮੁੜ ਗਿਆ। 5-7 ਕਦਮ ਵਾਪਸ ਜਾ ਕੇ ਫਿਰ ਮੁੜਿਆ ਆਇਆ। ਫਿਰ ਆ ਕੇ ਉਸ ਮੁਰਦੇ ਨੂੰ ਪੈਰਾਂ ਤੋਂ ਲਾ ਕੇ ਸਿਰ ਤੱਕ ਸੁੰਘਦਾ ਹੈ। ਕੱਲਾ ਕੱਲਾ ਅੰਗ ਸੁੰਘਿਆ, ਫਿਰ ਨਹੀਂ ਖਾਧਾ, ਫਿਰ ਮੁੜ ਗਿਆ। ਇਹ ਕੌਤਕ ਮਰਦਾਨਾ ਦੇਖ ਰਿਹਾ ਸੀ। ਗੁਰੂ Baba ਜੀ ਦੀ ਉਸ ਤਰਫ ਪਿੱਠ ਸੀ। ਮਰਦਾਨਾ ਦੇਖ ਕੇ ਅਰਜ਼ ਕਰਦੇ, ਸੱਚੇ ਪਾਤਸ਼ਾਹ, ਆਪ ਦੇ ਪਿਛਲੇ ਪਾਸੇ ਇੱਕ ਦ੍ਰਿਸ਼ ਦੇਖਿਆ, ਜਿਹਨੂੰ ਦੇਖ ਕੇ ਮੇਰੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ, ਕਿਰਪਾ ਕਰਕੇ ਉਹ ਦੂਰ ਕਰੋ। ਗੁਰੂ ਜੀ ਕਹਿਣਗੇ, ਮਰਦਾਨਿਆ ਕੀ ਸ਼ੰਕਾ ਹੈ? ਸੋ ਕਹਿਣਗੇ, ਗਰੀਬ ਨਵਾਜ਼, ਇੱਕ ਮੁਰਦਾ ਪਿਆ ਹੋਇਆ ਹੈ, ਉਸ ਵੱਲ ਇੱਕ ਤਾਮਸੀ ਜੋਨੀ ਦਾ ਜਾਨਵਰ ਬਘਿਆੜ ਜਿਸ ਦੀ ਖੁਰਾਕ ਹੀ ਕੁਦਰਤ ਨੇ ਮਾਂਸ ਬਣਾਇਆ। ਉਹ ਆਇਆ, ਚਾਰ ਚੁਫੇਰੇ ਫਿਰ ਕੇ ਮੁੜ ਗਿਆ, ਨਹੀਂ ਖਾਧਾ। ਫਿਰ 5-7 ਕਦਮ ਵਾਪਸ ਗਿਆ, ਫਿਰ ਮੁੜ ਕੇ ਆਇਆ, ਉਸ ਮੁਰਦੇ ਨੂੰ ਪੈਰਾਂ ਤੋਂ ਲਾ ਕੇ ਸਿਰ ਤੱਕ ਕੱਲੇ ਕੱਲੇ ਅੰਗ ਨੂੰ ਸੁੰਘਿਆ, ਫਿਰ ਨਹੀਂ ਖਾਧਾ, ਫਿਰ ਮੁੜਿਆ ਜਾ ਰਿਹਾ ਹੈ। ਹਾਲਾਂਕਿ ਉਸ ਬਘਿਆੜ ਦਾ ਸਰੀਰ ਬੜਾ ਦੁਬਲਾ, ਕਿਰਸ ਲੱਕਾ ਲੱਗਿਆ, ਪਸਲੀਆਂ ਨਿਕਲੀਆਂ, ਭੁੱਖਾ ਪ੍ਰਤੀਤ ਹੁੰਦਾ ਹੈ। ਇਸ ਗੱਲ ਵਿੱਚ ਕੀ ਭੇਦ ਹੈ? ਇਹ ਗੱਲ ਸੁਣ ਕੇ ਗੁਰੂ Baba ਜੀ, ਜਿਨ੍ਹਾਂ ਤੋਂ ਤਿੰਨਾਂ ਲੋਕਾਂ 14 ਭਵਨਾਂ ਦਾ ਕੋਈ ਬਿਰਤਾਂਤ ਵੀ ਗੁੱਝਾ ਛਿਪਾ ਨਹੀਂ ਸੀ, ਸੋ ਜਿਵੇਂ ਹੱਥ ਤੇ ਔਲਾ ਪਿਆ ਹੁੰਦਾ ਇਉਂ ਸਭ ਕੁਛ ਦੀਂਹਦਾ ਸੀ। ਉਹ ਕਹਿੰਦੇ ਨੇ, ਮਰਦਾਨਿਆਂ, ਤੇਰੇ ਸ਼ੰਕੇ ਦਾ ਸਮਾਧਾਨ ਬੜਾ ਆਸਾਨੀ ਨਾਲ ਕੀਤਾ ਜਾ ਸਕਦਾ ਹੈ, ਪਰ ਬਿਹਤਰ ਹੈ ਉਸ ਬਘਿਆੜ ਨੂੰ ਬੁਲਾਵੇਂ, ਉਹਦੀ ਜ਼ਬਾਨੀ ਸੁਣੇ ਵੀ ਕਿਉਂ ਨਹੀਂ ਖਾਧਾ, ਫਿਰ ਤੈਨੂੰ ਜ਼ਿਆਦਾ ਲਾਭ ਹੋਵੇ। ਮਰਦਾਨੇ ਨੇ ਉਸ ਬਘਿਆੜ ਨੂੰ ਆਵਾਜ਼ ਦਿੱਤੀ। ਬਘਿਆੜ ਗੁਰੂ Baba ਜੀ ਦੇ ਹੁਕਮ ਵਿੱਚ ਮੁੜਿਆ ਆਇਆ, ਕਿਉਂਕਿ ਗੁਰੂ ਨਾਨਕ ਅਰਸ਼ਾਂ ਕੁਰਸ਼ਾਂ ਦਾ ਮਾਲਕ, ਉਹਦੇ ਹੁਕਮ ਤੋਂ ਬਾਹਰ ਪ੍ਰਕਿਰਤੀ ਜਿਹੜੀ ਦੁਨੀਆ ਦੀ ਸਾਰੀ ਖੇਲ ਹੈ, ਕੁਛ ਵੀ ਨਹੀਂ, ਸਭ ਹੁਕਮ ਦੇ ਵਿੱਚ ਹੈ। ਸੋ ਇਸ ਕਰਕੇ ਜਿਸ ਦੀ ਬਾਬਤੀ ਦੱਸਿਆ, ਡਰ ਪੈ ਧਰਤ ਆਕਾਸ਼ ਨਛੱਤਰਾ, ਸਿਰ ਉੱਪਰ ਅਮਰ ਕਰਾਰਾ, ਪਉਣ ਪਾਣੀ ਬੈਸੰਤਰ ਡਰ ਪੈ, ਡਰ ਪੈ ਇੰਦਰ ਵਿਚਾਰਾ, ਏਕਾ ਨਿਰਭਉ ਬਾਤ ਸੁਣੀ, ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਣੀ, ਦੇਹ ਧਾਰਿਆ ਦੇਵਾ ਡਰ ਪੈ, ਸਿੱਧ ਸਾਧਕ ਡਰ ਮੋਇਆ, ਲੱਖ 84 ਮਰ ਮਰ ਜਨਮੈ, ਫਿਰ ਫਿਰ ਜੋਨੀ ਜੋਇਆ, ਰਾਜਸ ਤਾਮਸ ਸਾਤਕ ਡਰ ਪੈ, ਕੇਤੇ ਰੂਪ ਉਪਾਇਆ, ਛਲ ਬਪਰੀਏ ਕੌਲਾਂ ਡਰ ਪੈ, ਅਤ ਡਰ ਪੈ ਧਰਮ ਰਾਇਆ, ਸਗਲ ਸਮਗਰੀ ਡਰੈ ਵਿਆਪੀ, ਬਿਨ ਡਰ ਕਰਨੇ ਹਾਰਾ, ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੈ ਦਰਬਾਰਾ। ਉਹ ਗੁਰੂ ਨਾਨਕ ਦੇ ਹੁਕਮ ਦੇ ਵਿੱਚ ਸਭ ਕੁਛ। ਬਘਿਆੜ ਮੁੜ ਆਉਂਦਾ, ਆ ਕੇ ਸਿਰ ਨਿਵਾ ਕੇ ਬੈਠ ਜਾਂਦਾ ਹੈ। ਪੁੱਛਿਆ, ਮਰਦਾਨਿਆ ਆ ਗਿਆ, ਪੁੱਛ ਲੈ ਜੋ ਕੁਛ ਪੁੱਛਣਾ ਹੈ। ਮਰਦਾਨਾ ਕਹਿਣ ਲੱਗਾ, ਭਾਈ ਤੇਰਾ ਸਰੀਰ ਬੜਾ ਦੁਬਲਾ, ਕਿਰਸ ਲੱਕਾ ਲੱਗਿਆ, ਪਸਲੀਆਂ ਨਿਕਲੀਆਂ, ਭੁੱਖਾ ਪ੍ਰਤੀਤ ਹੁੰਦਾ ਹੈ। ਉਹ ਮੁਰਦਾ ਤੇਰੀ ਖੁਰਾਕ ਸੀ, ਕਿਉਂਕਿ ਤੂੰ ਤਾਮਸੀ ਜੋਨੀ ਦਾ ਜਾਨਵਰ ਹੈ। ਕੁਦਰਤ ਨੇ ਤੇਰੀ ਖੁਰਾਕ ਹੀ ਮਾਂਸ ਬਣਾਇਆ ਹੈ, ਇਸ ਵਾਸਤੇ ਤੂੰ ਉਸਨੂੰ ਖਾਧਾ ਕਿਉਂ ਨਹੀਂ? ਪਹਿਲੇ ਉਸਦੇ ਚਾਰ ਚੁਫੇਰੇ ਫਿਰ ਕੇ ਮੁੜ ਗਿਆ, ਦੁਬਾਰਾ ਸਾਰੇ ਅੰਗ ਸੁੰਘ ਕੇ ਮੁੜ ਗਿਆ, ਫਿਰ ਨਹੀਂ ਖਾਧਾ। ਇਸ ਗੱਲ ਵਿੱਚ ਕੀ ਭੇਦ ਹੈ, ਜ਼ਰਾ ਖੋਲ੍ਹ ਕੇ ਦੱਸ। ਇਹ ਬਚਨ ਸੁਣ ਕੇ ਉਹ ਬਘਿਆੜ, ਭਾਵੇਂ ਜਾਨਵਰ ਆਪਣੀ ਆਪਣੀ ਬੋਲੀ ਵਿੱਚ ਬੋਲਦੇ ਹਨ, ਸਮਝਦੇ ਹਨ ਇੱਕ ਦੂਜੇ ਦੀ ਬੋਲੀ, ਇਹ ਕੁਦਰਤ ਵੱਲੋਂ ਐਸਾ ਹੀ ਨਿਯਮ ਹੈ। ਪਰ ਇੱਥੇ ਲੋੜ ਸੀ ਮਰਦਾਨੇ ਨੂੰ ਮਨੁੱਖੀ ਬੋਲੀ ਵਿੱਚ ਬੋਲ ਕੇ ਸਮਝਾਉਣ ਦੀ। ਸੋ ਇੱਥੇ ਉਸ ਬਘਿਆੜ ਨੂੰ ਗੁਰੂ Baba ਜੀ ਦੀ ਕਿਰਪਾ ਕਰਕੇ ਮਨੁੱਖੀ ਬੋਲੀ ਬੋਲਣ ਵਿੱਚ ਇਉਂ ਤਾਕਤ ਆਈ, ਜਿਵੇਂ ਅੱਠਵੇਂ ਗੁਰੂ ਨਾਨਕ ਨੇ ਪੰਜੋਖਰੇ ਸਾਹਿਬ ਦੇ ਵਿੱਚ ਇੱਕ ਗੂੰਗੇ ਨੂੰ ਗਿਆਨ ਕਰਨ ਦੀ ਤਾਕਤ ਬਖਸ਼ੀ ਸੀ। ਜਿਹੜਾ ਮੂਰਖਾਂ ਤੋਂ ਪੰਡਤ ਬਣਾਵੇ, ਧੰਨ ਗੁਰੂ ਨਾਨਕ। ਜਿਹੜਾ ਮੂਰਖਾਂ ਤੋਂ ਪੰਡਤ ਬਣਾ, ਧੰਨ ਗੁਰੂ ਨਾਨਕ ਜੀ। ਜਿਹੜਾ ਮੂਰਖਾਂ ਤੋਂ ਪੰਡਤ ਬਣਾ, ਪੰਡਤ ਬਣਾਵੇ, ਧੰਨ ਗੁਰੂ ਨਾਨਕ। ਜਿਹੜਾ ਮੂਰਖਾਂ ਤੋਂ ਪੰਡਤ ਬਣਾ, ਧੰਨ ਗੁਰੂ ਨਾਨਕ ਜੀ।
ਖਲ ਮੂਰਖ ਤੇ ਪੰਡਤ ਕਰਵੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ, ਕਹੁ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਇਸੀ ਤਰ੍ਹਾਂ ਇਧਰ ਪਹੁੰਚੋ ਉਸ ਜੰਗਲ ਵਿੱਚ, ਬਘਿਆੜ ਨੂੰ ਗੁਰੂ ਜੀ ਕਹਿੰਦੇ ਨੇ, ਭਾਈ ਮਰਦਾਨਾ ਕੁਛ ਪੁੱਛਣਾ ਚਾਹੁੰਦਾ ਹੈ, ਇਸ ਦਾ ਸੰਸਾ ਦੂਰ ਕਰ। ਉਸ ਨੂੰ ਵੀ ਮਨੁੱਖੀ ਬੋਲੀ ਬੋਲਣ ਵਿੱਚ ਤਾਕਤ ਹੋ ਆਈ। ਬਘਿਆੜ ਕਹਿੰਦਾ, ਭਾਈ ਮਰਦਾਨਾ, ਮੈਂ 8 ਦਿਨ ਦਾ ਭੁੱਖਾ ਹਾਂ, 8 ਦਿਨ ਹੋ ਗਏ ਮੈਨੂੰ ਕੁਛ ਖਾਣ ਵਾਸਤੇ ਨਹੀਂ ਮਿਲਿਆ। ਕਿਸੇ ਵਾਸਤੇ 8 ਦਿਨ ਦੀ ਭੁੱਖ ਕੈਸੀ ਦੁਖਦਾਈ ਹੁੰਦੀ ਹੈ, ਫਿਰ ਤਾਮਸੀ ਜੋਨੀ ਦੇ ਜਾਨਵਰਾਂ ਵਾਸਤੇ ਤਾਂ ਬਹੁਤੀ ਹੀ ਹੁੰਦੀ ਹੈ। ਜਿਸ ਵਕਤ ਮੈਂ ਦੂਰੋਂ ਇਸ ਮੁਰਦੇ ਨੂੰ ਵੇਖਿਆ, ਚਿੱਤ ਵਿੱਚ ਬੜੀ ਖੁਸ਼ੀ ਹੋਈ ਵੀ ਇਸ ਨੂੰ ਖਾ ਕੇ 8 ਦਿਨ ਦੀ ਭੁੱਖ ਦੂਰ ਕਰੂੰਗਾ। ਪਰ ਤੂੰ ਰਬਾਬ ਵਜਾਉਂਦਾ ਸੈਂ, ਗੁਰੂ Baba ਜੀ ਦੇ ਪਵਿੱਤਰ ਗਲੇ ਤੋਂ ਸ਼ਬਦ ਦਾ ਉਚਾਰਨ ਹੁੰਦਾ ਸੀ। ਦੂਰੋਂ ਉਹ ਸ਼ਬਦ ਮੇਰੇ ਕੰਨ ਦੁਆਰ ਹੋ ਕੇ ਹਿਰਦੇ ਵਿੱਚ ਪਹੁੰਚਿਆ, ਮੇਰੇ ਹਿਰਦੇ ਨੂੰ ਪਵਿੱਤਰ ਕਰ ਗਿਆ, ਜਿਸ ਕਰਕੇ ਮੈਨੂੰ ਇਤਨਾ ਇਲਮ ਹੋ ਗਿਆ, ਇਤਨਾ ਗਿਆਨ ਹੋ ਗਿਆ, ਇਤਨੀ ਸਮਝ ਆ ਗਈ, ਇਹ ਮੁਰਦਾ ਆਪਣੀ ਜ਼ਿੰਦਗੀ ਵਿੱਚ ਕਿਹੋ ਜਿਹਾ ਸੀ, ਨਾਸਤਿਕ ਜਾਂ ਕਿ ਆਸਤਿਕ। ਦੋ ਕਿਸਮ ਦੇ ਲੋਕ ਰੱਬ ਦੀ ਹਸਤੀ ਤੋਂ ਮੁਨਕਰ ਜਿਹੜੇ ਹਨ, ਉਹਨਾਂ ਨੂੰ ਨਾਸਤਿਕ ਕਹਿੰਦੇ ਹਨ। ਰੱਬ ਦੀ ਹਸਤੀ ਤੇ ਵਿਸ਼ਵਾਸ ਰੱਖਣ ਵਾਲੇ ਉਹਨਾਂ ਨੂੰ ਆਸਤਿਕ ਕਹਿੰਦੇ ਹਨ। ਭਾਵੇਂ ਇਹ ਦੋਵੇਂ ਖਿਆਲ ਹਨ, ਖਿਆਲਾਂ ਦੇ ਅਨੁਸਾਰ ਹੀ ਇਨਸਾਨ ਦਾ ਜੀਵਨ ਹੈ, ਉਸ ਦੇ ਅਨੁਸਾਰ ਹੀ ਫਲ ਮਿਲਣਾ ਹੈ, ਉਸ ਦੇ ਅਨੁਸਾਰ ਹੀ ਸੁੱਖ ਜਾਂ ਦੁੱਖ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਜਿਹੜੇ ਨਾਸਤਿਕ ਖਿਆਲਾਤ ਹਨ, ਇਹ ਗਲਤ ਹਨ। ਰੱਬ ਹੈ ਨਹੀਂ, ਐਡੀ ਵੱਡੀ ਸ੍ਰਿਸ਼ਟੀ ਭਲਾ ਦੱਸੋ ਕਿਹਨੇ ਰਚੀ? ਆਪਣੇ ਆਪ ਹੀ ਰਚੀ ਗਈ। ਜੇ ਕੋਈ ਕਹੇ ਇਹ ਮਕਾਨ ਜਾਂ ਸ਼ਹਿਰ ਪਿੰਡ ਇਹ ਮਿਸਤਰੀਆਂ ਨੇ, ਕਾਰੀਗਰਾਂ ਨੇ ਬਣਾਏ, ਕਾਰੀਗਰ ਕਿਹਨੇ ਬਣਾਏ? ਕਾਰੀਗਰ ਦੱਸੋ ਕਿਹਨੇ ਬਣਾਏ? ਉਹ ਵੀ ਆਪ ਹੀ ਨਹੀਂ ਬਣੇ, ਉਹਨਾਂ ਦਾ ਕਰਤਾ ਪਰਮਾਤਮਾ। ਯਾਨੀ ਪਰਾਗੰਦਾ ਖਿਆਲ ਹੋਣ ਕਰਕੇ ਬੁਰਾਈਆਂ ਵਿੱਚ ਲੱਗ ਕੇ ਕਹਿਣ ਲੱਗ ਪੈਂਦਾ ਰੱਬ ਹੈ ਨਹੀਂ, ਹਿਸਾਬ ਕਿਤਾਬ ਮੰਗਣ ਵਾਲਾ ਕੋਈ ਹੈ ਨਹੀਂ। ਇਹੋ ਜਿਹੇ ਖਿਆਲ ਇਹਦੇ ਚਿੱਤ ਵਿੱਚ ਆ ਬਹਿੰਦੇ ਹਨ, ਉਹਨਾਂ ਨੂੰ ਨਾਸਤਿਕ ਕਹਿੰਦੇ ਹਨ। ਸੋ ਉਹ ਕਹਿੰਦਾ ਹੈ ਬਘਿਆੜ, ਭਾਈ ਮਰਦਾਨਾ, ਇਹ ਮੁਰਦਾ ਆਪਣੀ ਜ਼ਿੰਦਗੀ ਵਿੱਚ ਨਾਸਤਿਕ ਰਿਹਾ ਹੈ।
ਇਸਨੇ ਰੱਬ ਦੀ ਹਸਤੀ ਤੇ ਕਦੇ ਵੀ ਵਿਸ਼ਵਾਸ ਨਹੀਂ ਲਿਆਂਦਾ। ਇਹ ਜਾਣ ਕੇ ਨਾਸਤਿਕਤਾ ਸਾਰੇ ਪਾਪਾਂ ਦੀ ਮਾਂ ਹੈ। ਪਹਿਲੇ ਹੀ ਪਿਛਲੇ ਪਾਪ ਕਰਮਾਂ ਦਾ ਫਲ ਮੈਂ ਇਸ ਨਿਸ਼ਿੱਧ ਜੋਨੀ, ਬਘਿਆੜ ਜੋਨੀ ਵਿੱਚ ਫਿਰ ਰਿਹਾ ਹਾਂ। ਜੇਕਰ ਇਹੋ ਜਿਹੇ ਪਾਪੀ ਪੁਰਸ਼ ਦਾ ਮਾਸ ਖਾ ਲਿਆ, ਮੇਰੇ ਵਾਸਤੇ ਕੋਈ ਇਦੋਂ ਵੀ ਨਿਸ਼ਿੱਧ ਜੋਨੀ ਨਾ ਪ੍ਰਾਪਤ ਹੋਵੇ। ਇਹ ਜਾਣ ਕੇ ਮੈਂ ਛੋੜ ਦਿੱਤਾ। ਫਿਰ ਚੂੰਕਿ ਭੁੱਖ ਡਾਢੀ ਲੱਗੀ ਸੀ, ਪੰਜ ਚਾਰ ਕਦਮ ਜਾ ਕੇ ਖਿਆਲ ਆਇਆ ਵੀ ਕੋਈ ਅੰਗ ਪਵਿੱਤਰ ਹੋਣਾ ਹੈ, ਦੇਖੀਏ ਥੋੜ੍ਹਾ ਬਹੁਤਾ ਖਾ ਕੇ ਥੋੜ੍ਹੀ ਬਹੁਤੀ ਭੁੱਖ ਤਾਂ ਦੂਰ ਕਰਾਂ। ਕਿਤੇ ਪੈਰਾਂ ਨਾਲ ਚੱਲ ਕੇ ਸਤਸੰਗ ਵੀ ਚਲਿਆ ਗਿਆ ਹੋਣਾ, ਹੱਥੀਂ ਕਿਤੇ ਸੇਵਾ ਜਾਂ ਦਾਨ ਆਦਿ ਕਰ ਬੈਠਾ ਹੋਣਾ ਹੈ। ਇਸੀ ਤਰ੍ਹਾਂ ਸਾਰੇ ਅੰਗ ਸੁੰਘੇ, ਹੋਰ ਨਹੀਂ ਜੇ ਕਿਸੇ ਮਹਾਂਪੁਰਖ ਦੀ ਚਰਨ ਧੂੜੀ ਇਹਦੇ ਸਰੀਰ ਤੇ ਪੈ ਗਈ ਹੋਵੇ, ਕੋਈ ਅੰਗ ਪਵਿੱਤਰ ਹੋਵੇ, ਇਉਂ ਖਾ ਕੇ ਦੂਰ ਕਰਾਂ। ਪਰ ਭਾਈ ਮਰਦਾਨਾ ਉੱਕਾ ਹੀ ਕੋਰਾ ਸੀ, ਇਸ ਕਰਕੇ ਮੈਂ ਇਸ ਨੂੰ ਛੱਡ ਦਿੱਤਾ। ਕਿਉਂਕਿ ਪਹਿਲੇ ਹੀ ਪਰਮੇਸ਼ਰ ਨੇ ਰੱਬੀ ਗੁਨਾਹਗਾਰਾਂ ਵਾਸਤੇ 84 ਨਰਕ ਛੋਟੇ ਵੱਡੇ, 18 ਵੱਡੇ ਵੱਡੇ ਬਣਾਏ ਹੋਏ ਹਨ। ਮੈਂ ਜਾਣਿਆ ਵੀ ਜੇਕਰ ਇਹੋ ਜਿਹੇ ਪਾਪੀ ਪੁਰਸ਼ ਦਾ ਮਾਂਸ ਖਾ ਲਿਆ, ਕਿਤੇ ਮੇਰੇ ਵਾਸਤੇ ਨਵੀਂ ਨਰਕ ਨਾ ਤਿਆਰ ਹੋਵੇ। ਇਹ ਜਾਣ ਕੇ ਮੈਂ ਇਸ ਨੂੰ ਛੱਡਤਾ, ਭੁੱਖ ਤਾਂ ਡਾਢੀ ਲੱਗੀ ਹੋਈ ਹੈ। ਐਨੀ ਗੱਲ ਜਦੋਂ ਉਸਨੇ ਕਹੀ ਤੇ ਗੁਰੂ Baba ਜੀ ਮੁਸਕਰਾ ਕੇ ਕਹਿੰਦੇ, ਮਰਦਾਨਿਆਂ ਸੁਣ ਲਿਆ, ਉਹ ਭਗਤਹੀਨ ਪੁਰਸ਼ਾਂ ਨੂੰ ਇਹੋ ਜਿਹੇ ਤਾਮਸੀ ਜੋਨੀ ਦੇ ਜਾਨਵਰ ਵੀ ਕਿਹੋ ਜਿਹਾ ਬੁਰਾ ਸਮਝਦੇ ਹਨ। ਰਬਾਬ ਉਠਾ, ਮਰਦਾਨੇ ਨੇ ਰਬਾਬ ਉਠਾਇਆ। ਹਜ਼ੂਰ ਨੇ ਐਸੇ ਉਚਾਰਨ ਕੀਤਾ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ। ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ।
ਭਗਤੀ ਤੋਂ ਹੀਣੇ ਜਿਹੜੇ, ਭਗਤੀ ਤੋਂ ਹੀਣੇ ਜਿਹੜੇ, ਭਗਤੀ ਤੋਂ ਹੀਣੇ ਜਿਹੜੇ, ਭਗਤੀ ਤੋਂ ਹੀਣੇ ਜਿਹੜੇ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ। ਭਾਈ ਰੇ, ਭਗਤਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਭਗਤਹੀਣ ਪੁਰਸ਼ ਕਿਉਂ ਮਨੁੱਖਾ ਦੇਹ ਧਾਰ ਕੇ ਦੁਨੀਆ ਤੇ ਆਇਆ? ਜਿਸਨੇ ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ, ਵਾਹਿਗੁਰੂ ਦੀ ਭਗਤੀ ਨਹੀਂ ਕੀਤੀ, ਉਹਦਾ ਮਨੁੱਖਾ ਸਰੀਰ ਧਾਰਨ ਕੀਤਾ ਇਉਂ ਸਮਝੋ ਜਿਵੇਂ ਕਿਸੇ ਕਿਸੇ ਬੱਕਰੀ ਦੇ ਗਲ ਵਿੱਚ ਦੋ ਥਣ ਹੁੰਦੇ ਹਨ, ਉਹਨਾਂ ਵਿੱਚ ਦੁੱਧ ਨਹੀਂ ਹੁੰਦਾ, ਦੁੱਧ ਤੋਂ ਬਿਨਾਂ ਉਹਨਾਂ ਦਾ ਹੋਣਾ ਬੇਅਰਥ ਮੰਨਿਆ। ਇਸੀ ਤਰ੍ਹਾਂ ਹੀ ਮਨੁੱਖਾ ਦੇਹ ਧਾਰੀ ਵਾਹਿਗੁਰੂ ਦੀ ਭਗਤੀ ਗੁਰੂ ਸੇਵਾ ਤੋਂ ਬਿਨਾਂ ਬੇਅਰਥ ਹੈ। ਗੁਰੂ ਜੀ ਮਰਦਾਨੇ ਨੂੰ ਖੋਲ ਕੇ ਦੱਸਦੇ ਹਨ, ਮਰਦਾਨਿਆਂ, ਜਿਨ੍ਹਾਂ ਪੈਰਾਂ ਨਾਲ ਚੱਲ ਕੇ ਇਹ ਸਤਸੰਗ ਵਿੱਚ ਨਹੀਂ ਜਾਂਦਾ ਬਲਕਿ ਬੁਰੇ ਥਾਵੀਂ ਜਾਂਦਾ ਹੈ, ਉਹਨਾਂ ਪੈਰਾਂ ਨਾਲੋਂ ਦਰਖਤਾਂ ਦੀਆਂ ਜੜ੍ਹਾਂ ਅੱਛੀਆਂ ਸਮਝੋ। ਜਿਨ੍ਹਾਂ ਹੱਥਾਂ ਦੇ ਨਾਲ ਗੁਰੂ ਗੁਰੂ ਸੰਗਤ ਦੀ ਟਹਿਲ ਸੇਵਾ ਜਾਂ ਦਾਨ ਆਦਿਕ ਨਹੀਂ ਕਰਦਾ, ਉਹਨਾਂ ਹੱਥਾਂ ਨਾਲੋਂ ਬਲਕਿ ਬੁਰਾਈਆਂ ਕਰਦਾ ਹੈ, ਉਹਨਾਂ ਹੱਥਾਂ ਨਾਲੋਂ ਦਰਖਤਾਂ ਦੀਆਂ ਟਾਹਣੀਆਂ ਚੰਗੀਆਂ ਹਨ। ਜਿਨ੍ਹਾਂ ਕੰਨਾਂ ਕਰਕੇ ਨਿੰਦਿਆ ਚੁਗਲੀ ਝੂਠ ਮੂਠ ਕਿਚ ਪਿਚ ਦਾ ਦਿਨ ਰਾਤ ਸੁਣਦਾ ਹੈ, ਪਰ ਵਾਹਿਗੁਰੂ ਦਾ ਜਸ ਪ੍ਰੇਮ ਨਾਲ ਨਹੀਂ ਸੁਣਦਾ, ਉਹਨਾਂ ਕੰਨਾਂ ਨਾਲੋਂ ਸੱਪਾਂ ਦੇ ਰਹਿਣ ਦੀਆਂ ਵਰਮੀਆਂ ਚੰਗੀਆਂ। ਜਿਨ੍ਹਾਂ ਨੇਤਰਾਂ ਕਰਕੇ ਖੋਟੀ ਨਿਗਾਹੀ ਤਾਂ ਦੇਖਦਾ ਹੈ, ਪਰ ਪਿਆਰ ਨਾਲ ਗੁਰੂ ਗੁਰੂ ਸਵਾਰਾਂ ਦੇ ਦਰਸ਼ਨ ਨਹੀਂ ਕਰਦਾ, ਉਹਨਾਂ ਅੱਖਾਂ ਨਾਲੋਂ ਮੋਰ ਦੇ ਖੰਭਾਂ ਤੇ ਟਿੱਕੀਆਂ ਭਲੀਆਂ ਹਨ।
ਜਿਸ ਜ਼ਬਾਨ ਦੇ ਨਾਲ ਨਿੰਦਿਆ ਚੁਗਲੀ ਝੂਠ ਮੂਠ ਕਿਚ ਪਿਚਤਾ ਦਿਨ ਰਾਤ ਬੋਲਦਾ ਹੈ, ਪਰ ਵਾਹਿਗੁਰੂ ਦਾ ਜਸ ਨਹੀਂ ਕਰਦਾ, ਉਹ ਜ਼ਬਾਨ ਦੇ ਨਾਲੋਂ ਡੱਡੂ ਦੀ ਮੈਂਡਕ ਦੀ ਜ਼ਬਾਨ ਚੰਗੀ ਹੈ। ਜਿਹੜਾ ਸਿਰ ਭਾਵੇਂ ਹੀਰੇ ਲਾਲ ਜਵਾਹਰ ਆਦਿ ਦੇ ਮੁਕਟਾਂ ਦੇ ਸੰਯੁਕਤ ਵੀ ਕਿਉਂ ਨਾ ਹੋਵੇ, ਵਾਹਿਗੁਰੂ ਦੀ ਭਗਤੀ ਤੋਂ ਯਾਨੀ ਨਮਸਕਾਰ ਭਗਤੀ ਤੋਂ ਹੀਣਾ ਹੈ, ਉਹ ਸਿਰ ਭਾਰ ਰੂਪ ਹੈ। ਜਿਸ ਹਿਰਦੇ ਦੇ ਵਿੱਚ ਰੱਬ ਦਾ ਵਾਸਾ ਨਹੀਂ, ਉਹ ਪੱਥਰ ਤੇ ਸ਼ੂਨ ਹੈ। ਇਸ ਕਰਕੇ ਸਾਰਾ ਸਰੀਰ ਹੀ ਵਾਹਿਗੁਰੂ ਦੀ ਭਗਤੀ ਤੋਂ ਬਿਨਾਂ ਬੇਅਰਥ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਨੇ, ਆਵ ਨਿਆਇ ਸਿਸ਼ਟ ਮੇ ਬਿਨ ਬੂਝੇ ਪਸ਼ੂ ਠੋਰ। ਮਨੁੱਖਾ ਦੇਹ ਧਾਰ ਕੇ ਸੰਸਾਰ ਤੇ ਆਤ ਹੈ, ਬਲਕਿ ਹੈਵਾਨ ਹੀ ਨਹੀਂ, ਮਰੇ ਹੋਏ ਹੈਵਾਨਾਂ ਦੀ ਤੁਲ ਹਨ ਉਹ ਲੋਕ। ਹਾਂ, ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਨੇ, ਏਕ ਭਗਤ ਭਗਵਾਨ ਜੇ ਪ੍ਰਾਨੀ ਕੇ ਨਾਹੇ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਵਾਹਿਗੁਰੂ ਦੀ ਭਗਤੀ ਜਿਸ ਪ੍ਰਾਨੀ ਦੇ ਮਨ ਵਿੱਚ ਨਹੀਂ, ਉਹਦਾ ਸਰੀਰ ਸੂਕਰ ਸੂਅਰ ਸੁਆਨ ਕਹੀਏ ਕੂਕਰ ਦੀ ਨਹੀਂ ਸਮਝੋ। ਸੋ ਵਿਅਰਥ ਹੈ। ਤਾਂ ਤੇ ਮਾਨੁਖ ਤਨ ਧਾਰਨ ਦਾ ਪਰਮ ਪ੍ਰਯੋਜਨ ਵਾਹਿਗੁਰੂ ਦੀ ਭਗਤੀ ਸੇਵਾ ਆਦਿ ਹੈ। ਆਓ ਇਸ ਕਰਕੇ ਇਸ ਮਾਨੁਖ ਤਨ ਨੂੰ ਸੇਵਾ ਭਗਤੀ ਕਰਕੇ ਸਫਲਾ ਕਰੋ, ਜਿਹਦੀ ਸੂਝ ਬੂਝ ਸਤਸੰਗ ਤੋਂ ਹੀ ਪਿਆ ਕਰਦੀ, ਐਵੇਂ ਪੈਂਦੀ ਨਹੀਂ ਹੈ।